ਲੈ ਵੀ ਦੋਸਤੋ, ਅੱਜ ਮੀਂਹ ਦਾ ਮੌਸਮ ਸੀ, ਮੀਂਹ ਪੈ ਰਿਹਾ ਪੂਰੇ ਜੋਰਾਂ ਸ਼ੋਰਾਂ ਨਾਲ ਤੇ ਮੰਮੀ ਨੇ ਫਰਮਾਇਸ਼ ਕੀਤੀ ਵੀ ਖੀਰ ਨਾਲ ਪੂੜੇ। ਕਿੰਨਾ ਟਾਈਮ ਲੱਗ ਜਾਂਦਾ ਮੰਮੀ ਇੱਕ ਪੂੜੇ ਨੂੰ?
ਇੱਕ ਪੂੜੇ ਤੇ ਮੇਰੇ ਹਿਸਾਬ ਨਾਲ ਦੋ ਕੁ ਮਿੰਟ ਤਾਂ ਲੱਗ ਜਾਂਦੇ ਹੋਣੇ। ਜੇ ਅੱਗ ਤੇਜ਼ ਕਰ ਲਈ ਤਾਂ ਮਿੰਟ 'ਚ ਹੀ ਬਣ ਜੂ, ਫਿਰ ਮੱਚ ਜਾਣਗੇ। ਹੂੰ, ਹੌਲੀ ਹੌਲੀ ਵਧੀਆ ਬਣਦੇ, ਆਪਾਂ ਨੂੰ ਕੀ ਕਾਹਲੀ ਹੈ ਕਿ ਨਹੀਂ? ਮਸਾਂ ਤਾਂ ਮੀਂਹ ਪੈਣ ਲੱਗੇ, ਹੌਲੀ ਹੌਲੀ ਬਣਾ ਲੈਂਦੇ। ਆਹ ਤੇਲ ਪਾਇਆ ਆਪਾਂ ਇਹਦੇ ਉੱਤੇ ਤਵਾ।
ਸਰੋਂ ਦਾ ਤੇਲ ਹੈ।
ਸਰੋਂ ਦਾ ਤੇਲ ਆ ਇਹ, ਘਰ ਦਾ ਬਣਾਇਆ ਹੋਇਆ ਤੇਲ ਆਪਣੀ ਸਰੋਂ ਦਾ ਆਪਦਾ।
ਅੱਛਾ।
ਹੂੰ, ਕਢਾਇਆ ਇਹ।
ਹੁਣ ਇਹ ਤੇ ਪਊਗਾ।
ਆਹ ਹੁਣ ਆਟਾ ਘੋਲ ਕੇ ਗੁੜ ਦੇ ਵਿੱਚ ਬਣਾ ਕੇ ਆਹ ਲਓ ਜੀ, ਇੱਕ ਕੜਛੀ ਦਾ ਇੱਕ ਬਣ ਜਾਂਦਾ।
ਅੱਛਾ, ਇੱਕ ਕੜਛੀ ਦਾ ਇੱਕ ਬਣ ਜਾਂਦਾ।
ਇੱਕ ਬਣ ਜਾਂਦਾ ਇੱਕ ਕੜਛੀ ਦਾ।
ਠੀਕ। ਇਹ ਤਾਂ ਦੇਖਣ ਚ ਸੋਹਣਾ ਬਹੁਤ ਆ ਨਾ।
ਹੂੰ, ਤੇ ਇਹਦੇ ਨਾਲ ਬਸ ਇਹਨੂੰ ਥੋੜਾ ਜਿਹਾ ਖਿੰਡਵਾਂ ਜਿਹਾ ਕਰਦੇ। ਹਾਂ।
ਅੱਛਾ।
ਅੱਗੇ ਪਿੱਪਲ ਦੇ ਪੱਤੇ ਵਰਤਦੇ ਹੁੰਦੇ ਸੀ ਇਹਦੇ ਵਾਸਤੇ।
ਕੀ ਰੱਖਦੇ ਨੇ?
ਪਿੱਪਲ ਦਾ ਪੱਤਾ ਵਰਤਦੇ ਹੁੰਦੇ ਸੀਗੇ।
ਅੱਛਾ।
ਆਹ ਹੁਣ ਆਪਾਂ ਗੱਤੇ ਵਰਤਣ ਲੱਗ ਗਏ, ਜਿਵੇਂ ਹੁਣ ਗੱਤਾ।
ਹਾਂ।
ਪਹਿਲਾਂ ਅਸੀਂ ਤੋੜ ਤੋੜ ਲਿਆਉਂਦੇ ਛੋਟੇ ਹੁੰਦੇ।
ਪਿੱਪਲ ਦਾ ਪੱਤਾ।
ਪਿੱਪਲ ਦਾ ਪੱਤੇ ਮੰਗਾਉਂਦੀਆਂ ਬੀਬੀ ਵਰਗੀਆਂ।
ਅੱਛਾ।
ਹਾਂ, ਤੇ ਉਹਦੇ ਨਾਲ ਵੀ ਬਹੁਤ ਸੋਹਣੇ ਬਣਦੇ।
ਤੂੰ ਫਿਰ ਮੈਨੂੰ ਦੱਸਣਾ ਵੀ ਪਿੱਪਲ ਤਾਂ ਆਪਣੇ ਸੀਗਾ ਥੱਲੇ।
ਹੁਣ ਹੈਂ, ਹਾਂ, ਪਿੱਪਲ ਤਾਂ ਖੈਰ ਹੈਗੇ ਆ। ਤੇ ਇੱਕ ਹੋਰ ਹੈ ਆ, ਪਹਿਲਾਂ ਡੱਕੇ ਤੇ ਲੀਰ ਬੰਨ੍ਹ ਕੇ ਉਵੇਂ ਵਰਤਦਾ, ਹੁਣ ਆਪਾਂ ਆਹ ਦੇਖ ਲੈ ਚਮਚੇ ਨਾਲ ਹੀ ਪਾ ਦਿੰਦੇ ਆ ਇਸ ਤਰ੍ਹਾਂ।
ਹੂੰ। ਹੂੰ। ਪਹਿਲਾਂ ਡੱਕਿਆਂ ਨਾਲ ਪਾਉਂਦੇ।
ਪਹਿਲਾਂ ਡੱਕੇ ਨਾਲ ਲੀਰ ਬੰਨ੍ਹ ਕੇ ਡੱਕੇ ਦੇ ਉੱਤੇ
ਹੂੰ।
ਆਏ ਆਏ ਨਾਲ ਲਾਉਂਦੇ ਹੁੰਦੇ ਸੀ ਬੁੜੀਆਂ, ਆਪਣੇ ਮਾਤਾ ਵਰਗੀਆਂ।
ਹੂੰ।
ਅੱਡੋ ਅੱਡੀ ਆ ਬਸ, ਹੁਣ ਸੌਖੇ ਹੋ ਗਏ ਕੰਮ।
ਹੂੰ।
ਜਿਵੇਂ ਜਿਵੇਂ ਸੌਖ ਵਧੀ ਜਾਂਦੀ ਹੈ
ਹੂੰ।
ਉਵੇਂ ਉਵੇਂ ਚੱਲੀ ਜਾਂਦਾ।
ਹੂੰ। ਹੁਣ ਪਲਟੀ ਦਿੱਤੀ ਜੀ। ਚੱਕ, ਪਲਟੀ ਵੱਜ ਗਈ। ਇਹਦੇ ਚ ਫਿਰ ਕੱਲਾ ਗੁੜ ਦਾ ਪਾਣੀ ਤੇ?
ਇਹਦੇ ਵਿੱਚ ਪਾਈ ਹੈ ਸੌਂਫ ਥੋੜੀ ਜਿਹੀ, ਅਜਵਾਇਣ, ਗੁੜ, ਆਟਾ ਤੇ ਪਾਣੀ।
ਅੱਛਾ। ਹੂੰ। ਹੂੰ। ਅੱਛਾ। ਤੇ ਪਾਣੀ।
ਹਾਂ, ਤੇ ਥੋੜਾ ਜਿਹਾ ਮਿੱਠਾ ਸੋਡਾ ਵੀ ਪਾਇਆ ਹੈਗਾ।
ਅੱਛਾ, ਵੀ ਮਤਲਬ ਇਹਨਾਂ ਦਾ ਹਾਜ਼ਮਾ ਸਹੀ ਰਹੂ।
ਐ ਨਾ ਉਹ ਬੋਲੀਗਾ। ਹਾਂ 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 ਥੋੜਾ ਜਿਹਾ ਮਿੱਠਾ ਸੋਡਾ ਪਾਇਆ ਬਸ, ਇੰਨੇ ਨਾਲ ਹਾਜ਼ਮੇ ਆ ਜਾਂਦੀ ਸੀ। ਜਿਵੇਂ ਜਵੈਣ ਹੋ ਗਈ, ਸੌਂਫ ਹੋ ਗਈ, ਮਿੱਠਾ ਸੋਡਾ ਹੋ ਗਿਆ, ਇਹਦੇ ਨਾਲ ਹਾਜ਼ਮੇ ਦੇ ਵਧੀਆ।
ਹੂੰ।
ਜਿਵੇਂ ਅੱਜ ਕੱਲ੍ਹ ਹਾਜ਼ਮੇ ਵੀ ਠੀਕ ਨਹੀਂ ਨਾ ਰਹਿੰਦੇ।
ਅੱਜ ਕੱਲ੍ਹ ਸਹੀ ਗੱਲ ਆ, ਮਿਹਦੇ ਮਾੜੇ ਹੋਏ ਪਏ।
ਸਹੀ ਗੱਲ ਹੈ।
ਪੂੜੇ ਖਾਣੇ ਹਰੇਕ ਦੇ ਵੱਸ ਦੀ ਗੱਲ ਨਹੀਂ।
ਖੀਰ ਪੂੜੇ ਹਰੇਕ ਖਾ ਨਹੀਂ ਨਾ ਸਕਦਾ।
ਹੁਣ ਡਾਕਟਰਾਂ ਨੂੰ ਇਹ ਚੀਜ਼ ਦਿਖਾਤੀ, ਡਾਕਟਰਾਂ ਨੂੰ ਇੰਨਾ ਆਇਲੀ, ਇੰਨਾ ਆਇਲੀ।
ਉਹਨਾਂ ਨੂੰ ਇਹ ਚੀਜ਼ ਦਾ ਕੀ ਪਤਾ ਹੈ।
ਹਨਾ।
ਇਹ ਸਾਰੀਆਂ ਘਰ ਦੀਆਂ ਚੀਜ਼ਾਂ ਹੈ।
ਹੂੰ।
ਜਿਹੜੀ ਸੌਂਫ ਆ ਉਹ ਵੀ ਆਪਣੇ ਘਰ ਦੀ ਹੈ, ਅਜਵਾਇਣ ਵੀ ਆਪਣੇ ਘਰ ਦੀ ਹੈ, ਤੇ ਆਟਾ ਤਾਂ ਘਰ ਦਾ ਹੈਗਾ ਹੀ ਹੈਗਾ, ਤੇ ਤੇਲ ਵੀ ਘਰ ਦਾ ਕਢਾਇਆ ਆਪਣਾ ਆਪਦਾ।
ਹੂੰ। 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 ਹਾਂ। ਸਹੀ।
ਸਾਰੀ ਚੀਜ਼ ਆਪਦੀ ਹੈ, ਕੋਈ ਇਹਦੇ ਵਿੱਚ ਮੁੱਲ ਦੀ ਚੀਜ਼ ਨਹੀਂ।
ਸਹੀ ਗੱਲ।
ਹਾਂ, ਤੇ ਗੁੜ ਵੀ ਆਪਾਂ ਉੱਥੋਂ ਬਣਿਆ ਬਣਾਇਆ ਲਿਆਂਦਾ, ਜਿਹੜਾ ਘਲਾੜੇ ਤੇ ਕੱਢਦੇ ਆ, ਉੱਥੋਂ ਲੈ ਕੇ ਆਏ ਸੀ ਆਪਾਂ।
ਹੂੰ। ਕੋਲੇ ਖੜ ਕੇ ਕਢਾ ਕੇ ਲਿਆਏ ਹੋ।
ਹਾਂ ਹਾਂ, ਇੱਕ ਹਿਸਾਬ ਨਾਲ ਵੀ ਇਹ ਵੀ ਘਰ ਦਾ ਹੀ ਹੈ।
ਹੂੰ।